ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਭਾਨਾ ਸਿੱਧੂ ਫੇਰ ਲੱਖਾ ਸਿਧਾਣਾ ਦੇ ਲਈ ਵੋਟਾਂ ਮੰਗ ਰਿਹਾ ਤੇ ਥਾਂ ਥਾਂ ਤੇ ਜਾ ਕੇ ਗੱਲ ਕਹਿ ਵੀ ਰਿਹਾ ਕਿ ਲੱਖਾ ਸਿਧਾਣਾ ਨੂੰ ਅਗਰ ਤੁਸੀਂ ਜਿਤਾਉਂਗੇ ਤਾਂ ਉਹ ਐਮਪੀ ਬਣੂਗਾ, ਮੈਂਬਰ ਪਾਰਲੀਮੈਂਟ ਦੇ ਵਿੱਚ ਜਾਊਗਾ, ਉੱਥੇ ਬੋਲੂਗਾ, ਕਿਉਂਕਿ ਲੋਕਾਂ ਦੇ ਦੁੱਖ ਜਾਣਦਾ ਹੈ, ਨਾਲ ਹੰਢਾਉਂਦਾ ਹੈ, ਲੋਕਾਂ ਨੂੰ ਮਿਲਦਾ ਹੈ, ਲੋਕਾਂ ਦੀਆਂ ਪਰੇਸ਼ਾਨੀਆਂ ਦਾ ਲੱਖਾ ਸਿਧਾਣਾ ਨੂੰ ਪਤਾ ਹੈ ਕਿ ਉਸ ਨੂੰ ਤੁਸੀਂ ਮੌਕਾ ਦਿਓ। ਤੇ ਭਾਨੇ ਸਿੱਧੂ ਨੇ ਇਹ ਵੀ ਕਿਹਾ ਕਿ ਅਸੀਂ ਤਾਂ ਕੱਫਣ ਬੰਨੀ ਬੈਠੇ ਹਾਂ, ਸਾਨੂੰ ਲੋਕ ਚਾਹੇ ਵੋਟ ਪਾਉਣ ਚਾਹੇ ਨਾ ਪਾਉਣ, ਅਸੀਂ ਤਾਂ ਫੇਰ ਵੀ ਲੋਕਾਂ ਦੇ ਲਈ ਹਮੇਸ਼ਾ ਲੜਦੇ ਹੀ ਰਹਿਣਾ। ਆ ਇੱਕ ਮਾਤਾ ਤੁਸੀਂ ਸੁਣ ਲਵੋ ਜਿਹਨੇ ਭਾਨੇ ਸਿੱਧੂ ਨੂੰ ਆਪਦੇ ਦੁੱਖ ਦੱਸੇ ਨੇ। ਅੱਜ ਸੁਣਦੇ ਹਾਂ ਵੀਡੀਓ ਨੂੰ ਆਪਾਂ ਵੀ ਅੱਗੇ।
ਹੋ ਗਏ।
ਝਾੜੂ ਵਾਲਿਆਂ ਨੂੰ ਬਈ ਸਵਾਲ ਕਰਿਆ ਤਾਂ ਉਹ ਕਹਿੰਦੇ ਤੁਸੀਂ ਕਾਲੀਆਂ ਤੋਂ ਕਰਾਓ ਕੰਮ। ਜੇ ਕਾਲੀਆਂ ਨੂੰ ਕਿਹਾ, ਮੇਰਾ ਮੁੰਡਾ ਤੇ ਨੂੰਹ ਮੁੱਕ ਗਿਆ ਸੀ, ਉਹ ਕਹਿੰਦੇ ਇਹੋ ਜਿਹੇ ਤਾਂ ਮਰਦੇ ਹੀ ਰਹਿੰਦੇ ਆ।
ਹਾਂ
ਤੇ ਕੀ ਕਰੀਏ ਹੁਣ, ਕਿਹਦੇ ਨਾਲ ਖੜੀਏ, ਦਿਲ ਟੁੱਟ ਜਾਂਦੇ ਆ।
ਬੇਬੇ ਗੱਲ ਦੇਖੋ ਦੇਖੋ ਗੱਲ ਪਤਾ ਕੀ ਹੈ, ਇਹੀ ਤਾਂ ਗੱਲ ਆ, ਇਹੀ ਤਾਂ ਸਮੱਸਿਆ ਹਨਾ।
ਮਰਦੇ ਸਾਡੇ ਤਾਂ ਹੋਮਾਂ 'ਚ ਵਸਦੇ ਆ ਨਾ।
ਮੈਂ ਇਹ ਗੱਲ ਕਹਿਣਾ ਵੀ ਇਸ ਸਮੱਸਿਆ ਦਾ ਹੱਲ ਆਪਾਂ ਆਪਣੇ ਥੋੜਾ ਜਿਹਾ ਆਪਣੇ ਚੇਤਨ ਕਰਕੇ ਲੱਭੀਏ।
ਇੱਕੋ ਹੀ ਸੀ ਵਿਚਾਰੀ ਦੇ, ਦੋਨਾਂ ਜੀਆਂ ਦੀ ਇੱਕੇ ਦਿਨ ਹੀ ਮੌਤ ਹੋ ਗਈ।
ਨਸ਼ੇ ਨਾ ਹੋ ਗਿਆ।
ਨਹੀਂ ਜੀ, ਐਕਸੀਡੈਂਟ ਹੋ ਗਿਆ।
ਨਹੀਂ ਜੀ, ਐਕਸੀਡੈਂਟ ਹੋ ਗਿਆ। ਨਸ਼ਾ ਤਾਂ ਕਰਦਾ ਹੀ ਨਹੀਂ ਸੀ ਮੁੰਡਾ, ਬਹੁਤ ਸਿਆਣਾ ਸੀਗਾ।
ਛੋਟੀ ਸੀ ਵਿਚਾਰਾ ਉਮਰ।
ਦੋ ਮਹੀਨੇ ਹੋਏ ਸੀ ਵਿਆਹ ਨੂੰ।
ਦੋ ਥੋੜਾ ਚਿਰ ਹੋਇਆ ਸੀ ਵਿਆਹ ਹੋਏ ਨੂੰ।
ਬਹੁਤ ਨਾਲੇ ਜ਼ੋਰ ਲਾਏ, ਖੜੇ ਵੀ ਉਹ ਪਾਰਟੀ ਨਾਲ ਵਾਧੂ। ਤੇ ਹਰਸਿਮਰਤ ਨੇ ਆਪ ਕਿਹਾ, ਕਹਿੰਦੀ ਇਹ ਤਾਂ ਮਰਦੇ ਹੀ ਰਹਿੰਦੇ ਆ, ਕਹਿੰਦੀ ਕੀ ਕਰ ਗਿਆ ਸੀ। ਤੇ ਫਿਰ ਹੁਣ ਖੜਨ ਨੂੰ ਕਿਹਦੇ ਨਾਲ ਖੜ ਗਏ, ਕਿਹਤੇ ਯਕੀਨ ਕਰਕੇ?
ਦੇਖੋ ਦੇਖੋ ਮੈਂ ਅਸਲ ਦੇ ਵਿੱਚ ਪਤਾ ਕੀ ਕਹਿਣਾ, ਮੇਰਾ ਨਾ ਬੋਲ ਦੇਣਾ ਮੂੰਹ ਥੱਕ ਜਾਂਦਾ। ਮੈਂ ਸਾਰਾ ਕੁਝ ਨਹੀਂ ਸਾਰਾ ਕੁਝ ਬੋਲ ਕੇ ਦੱਸਾਂ ਫਿਰ ਤਾਂ ਮੈਂ ਸਾਰਾ ਦਿਨ ਲੱਗ ਜਾਂਦਾ ਹਨਾ। ਪਰ ਗੱਲ ਅਸਲ ਦੇ ਵਿੱਚ ਇਹ ਆ ਕਿ ਅਸੀਂ ਕੀ ਕਰੀਏ ਨਾ, ਜੇ ਤੁਸੀਂ ਤੁਸੀਂ ਦੇਖੋ, ਤੁਸੀਂ ਇਹ ਚੀਜ਼ ਸੋਚੋ ਵੀ ਅਸੀਂ ਇਹਨਾਂ ਨੂੰ ਵਾਰ-ਵਾਰ ਮੌਕੇ ਦੇਣਾ। ਹਰਸਿਮਰਤ ਕੌਰ ਕਾ ਜਿਹੜਾ ਉਹਦਾ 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 ਸਹੁਰਾ ਪੰਜ ਵਾਰੀ ਮੁੱਖ ਮੰਤਰੀ ਚੁਣਤਾ।
ਹਾਂ, ਹੋ ਗਿਆ ਜੀ, ਹੋ ਗਿਆ।
ਹੁਣ ਜਿਹਨਾਂ ਨੂੰ ਇਹ ਹੁੰਦਾ ਵੀ ਪਤਾ ਵੀ ਸਾਨੂੰ ਵੋਟਾਂ ਪਾ ਦੇਣਗੇ, ਦੋ ਕੁ ਮਹੀਨੇ ਆ ਕੇ ਡਰਾਮੇ ਕਰਨੇ ਆ।
ਪਾ ਦੇਣਗੇ। ਹਾਂ।
ਅਸਲ ਦੇ ਵਿੱਚ ਲੋਕਾਂ ਦੇ ਵਿੱਚ ਰਹਿਣ, ਲੋਕਾਂ ਦੇ ਵਿੱਚ ਰਹਿ ਕੇ ਮਸਲੇ ਹੱਲ ਕਰਨ ਹਨਾ। ਜੇ ਤੁਸੀਂ ਲੋਕਾਂ ਦੇ ਵਿੱਚ ਫਿਰੋਗੇ, ਲੋਕਾਂ ਦੇ ਵਿੱਚ ਸਮੱਸਿਆ ਨੂੰ ਸਮਝੋਗੇ। ਹੁਣ ਐਮਐਲਏ ਹੈ ਇੱਕ ਸੌ ਸੱਤਰ ਕੇ ਪਿੰਡ ਨੇਗੇ ਇੱਥੇ, ਜੇ ਜੇ ਘੱਟੋ ਘੱਟ ਤਿੰਨ ਦਿਨ ਪਿੰਡਾਂ ਦੇ ਵਿੱਚ ਫਿਰੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝੇ, ਬੈਠੇ ਬੈਠ ਕੇ ਕੰਮ ਕਰੇ, ਪਰ ਜਿੱਤਦੇ ਨੇਗੇ, ਜਿੱਤ ਕੇ ਤਾਂ ਮੁੜ ਕੇ ਆਉਣਾ ਨਹੀਂ ਹੈਗਾ ਹਨਾ। ਮੈਂ ਤੁਹਾਨੂੰ ਆਪਣੀ ਗੱਲ ਕਹਿ ਸਕਦਾ, ਮੈਂ ਕਿਸੇ ਦੀ ਗੱਲ ਨਹੀਂ ਕਰ ਸਕਦਾ।
ਨਹੀਂ, ਜਿੱਤ ਕੇ ਕੋਈ ਆਉਣਾ ਨਹੀਂ।
ਮੈਂ ਇੱਕ ਦਿਨ ਹੀ ਬਹਿਣਾ।